Daily news Punjab ਦੇਖ ਰਹੇ ਹੋ ਤੁਸੀਂ ਤੇ ਮੈਂ ਪਰਮਿੰਦਰ ਸਿੰਘ ਆਪ ਸਭ ਦਾ ਸਵਾਗਤ ਕਰਦਾ। ਦੋਸਤੋ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਰੁਝੇਵਿਆਂ ਦੇ ਵਿੱਚ ਹਰ ਵਕਤ ਮਹਿਫੂਜ਼ ਹੋਣ ਕਰਕੇ ਦੁਨੀਆ ਦੇ ਵਿੱਚ ਕੀ ਕੁਝ ਚੱਲ ਰਿਹਾ ਉਸ ਬਾਬਤ ਕਿਤੇ ਨਾ ਕਿਤੇ ਜਾਣਕਾਰੀ ਲੈਣ ਤੋਂ ਵਾਂਝੇ ਰਹਿ ਜਾਂਦੇ ਹਾਂ। ਇਸ ਪਲੇਟਫਾਰਮ ਦੇ ਉੱਤੇ ਤੁਹਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ Punjab ਵਿੱਚ, ਤੁਹਾਡੇ ਸ਼ਹਿਰ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਕੀ ਕੁਝ ਵਾਪਰਿਆ ਹੈ ਉਸ ਬਾਬਤ ਪੰਜ ਮਿੰਟਾਂ ਦੇ ਅੰਦਰ ਅੰਦਰ ਜਾਣਕਾਰੀ ਜਿਹੜੀ ਹੈ ਉਹ ਦੇ ਦਿਆਂਗਾ। ਸ਼ੁਰੂਆਤ ਕਰ ਲਵਾਂਗੇ Punjab ਦੀ ਤੇ Punjab ਦੇ ਵਿੱਚ ਲਗਾਤਾਰ ਮੀਂਹ ਪੈ ਰਹੇ ਨੇ। ਮੀਂਹ ਪੈਣ ਕਰਕੇ ਲਗਾਤਾਰ ਪਿੰਡਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਨੁਕਸਾਨ ਹੋ ਰਿਹਾ, ਪਸ਼ੂਆਂ ਦਾ ਨੁਕਸਾਨ ਹੋਇਆ ਹੈ, ਸੜਕਾਂ ਜਿਹੜੀਆਂ ਨੇ ਉਹ ਜਲਮਗਨ ਹੋ ਗਈਆਂ ਨੇ, ਰਾਹਗੀਰਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਕਿਸਾਨਾਂ ਨੂੰ ਵੱਡੀ ਮਾਰ ਪਈ ਹੈ। ਖਾਸ ਤੌਰ ਦੇ ਉੱਤੇ ਬਾਰਡਰ ਇਲਾਕੇ ਦੀ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਅਤੇ ਲੋਕਾਂ ਨੂੰ ਪਿੰਡ ਛੱਡਣ ਦੇ ਵਾਸਤੇ ਜਿਹੜਾ ਮਜਬੂਰ ਹੋਣਾ ਪੈ ਰਿਹਾ ਤੇ ਪਾਣੀ ਜਿਹੜਾ ਪਾਕਿਸਤਾਨ ਵੱਲ ਨੂੰ ਵਗਦਾ ਹੋਇਆ ਹੁਣ ਨਜ਼ਰ ਆ ਰਿਹਾ ਹੈ। Punjab ਦੇ ਵਿੱਚ ਹਾਲਾਤ ਬੜੇ ਬੁਰੇ ਬਣੇ ਹੋਏ ਨੇ। ਕੁਝ ਇਲਾਕਿਆਂ ਦੇ ਵਿੱਚ ਬੱਚਿਆਂ ਨੂੰ ਛੁੱਟੀਆਂ ਵੀ ਕਰ ਦਿੱਤੀਆਂ ਗਈਆਂ ਸਕੂਲਾਂ ਦੇ ਵਿੱਚ ਤੇ ਉੱਥੇ ਹੀ ਕੰਮਕਾਰ ਤੇ ਆਉਣ ਜਾਣ ਦੇ ਵਿੱਚ ਵੀ ਲੋਕਾਂ ਨੂੰ ਵੱਡੀ ਦਿੱਕਤ ਜਿਹੜੀ ਆ ਹੋ ਰਹੀ ਹੈ। ਅੰਮ੍ਰਿਤਸਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਮੀਂਹ ਕਰਕੇ ਤਿੰਨ ਮੰਜ਼ਲਾ ਇਮਾਰਤ ਵੀ ਢਹਿ ਢੇਰੀ ਹੋ ਗਈ ਹੈ ਅਤੇ ਕਿਤੇ ਨਾ ਕਿਤੇ ਮੀਂਹ ਦਾ ਜਿਹੜਾ ਅਲਰਟ ਹੈ ਉਹ ਆਉਣ ਵਾਲੇ ਤਿੰਨ ਦਿਨਾਂ ਦੇ ਵਾਸਤੇ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਹੋਇਆ। ਹਜੇ ਵੀ ਮੁਸੀਬਤ ਜਿਹੜੀ ਹੈ ਉਹ ਨਹੀਂ ਘਟੀ ਹੈ। ਲਗਾਤਾਰ ਮੀਂਹ ਪੈਣ ਦੀ ਸੰਭਾਵਨਾ ਹਜੇ ਵੀ ਤਿੰਨ ਤੋਂ ਚਾਰ ਦਿਨਾਂ ਦੀ Punjab ਦੇ ਵਿੱਚ ਜਿਹੜੀ ਹੈ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ। ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ।
ਦੱਸੀ ਔਰ ਕਿਹੜੀ ਜਗ੍ਹਾ ਇਹ ਘਟਨਾ ਹੋਈ ਹੈ?
ਸੁ- ਮੇਰਾ ਨਾਮ ਸੁਭਾਸ਼ ਚੰਦਰ ਹੈ ਜੀ। ਮਜੀਠ ਮੰਡੀ ਬਈਆਂ ਵਾਲੇ ਬਾਜ਼ਾਰ 'ਚ ਘਟਨਾ ਹੋਈ।
ਕਿੰਨੀਆਂ ਬਿਲਡਿੰਗਾਂ ਡਿੱਗੀਆਂ ਇੱਥੇ ਜੀ?
ਤਿੰਨ ਬਿਲਡਿੰਗਾਂ ਡਿੱਗੀਆਂ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨਹੀਂ ਨਾ। ਰਾਤੀ ਸਾਢੇ ਗਿਆਰਾਂ ਬਾਰਾਂ ਵਜੇ ਬਿਲਡਿੰਗਾਂ ਡਿੱਗੀਆਂ, ਉਹਦੇ ਕਰਕੇ ਬਚਾਅ ਹੋ ਗਿਆ। ਸਾਹਮਣੇ ਮੰਦਿਰ ਵੀ ਸੀ, ਸਕੂਲ ਵੀ ਸੀ, ਉਹਦੇ ਕਰਕੇ ਬਚਾਅ ਹੋ ਗਿਆ ਰਾਤ ਨੂੰ ਡਿੱਗਣ ਦਾ।
ਲੱਗਦਾ ਨਹੀਂ ਕਾਰਪੋਰੇਸ਼ਨ ਨੂੰ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਸੀ?
ਹਾਂਜੀ, ਪਿੱਛੇ ਵੀ ਬਿਲਡਿੰਗਾਂ ਸਾਰੀਆਂ ਹੀ ਗਈਆਂ ਹੀ ਆ। ਉਹ ਦੋ ਚਾਰ ਬਿਲਡਿੰਗਾਂ ਉਹਨਾਂ ਨੇ ਹੋਰ ਲੈ ਜਾਣੀਆਂ।
ਤੇ ਇਸ ਬਾਜ਼ਾਰ ਦੇ ਵਿੱਚ ਕਿੰਨੀਆਂ ਖਸਤਾ ਹਾਲਤ ਦੀਆਂ ਬਿਲਡਿੰਗਾਂ ਨੇ?
ਹੁਣ ਤਾਂ ਕਾਫੀ ਨਵੀਆਂ ਬਣ ਗਈਆਂ, ਦੋ ਚਾਰ ਬਿਲਡਿੰਗਾਂ ਹੋਰ ਹੈਗੀਆਂ।
ਤੇ ਕੋਈ ਪ੍ਰਸ਼ਾਸਨ, ਕਾਰਪੋਰੇਸ਼ਨ ਦਾ ਅਧਿਕਾਰੀ ਪਹੁੰਚਿਆ ਜੀ ਇੱਥੇ ਮੌਕੇ ਤੇ?
ਨਹੀਂ, ਕੋਈ ਨਹੀਂ ਆਇਆ।
ਚਾਹੀਦਾ ਨਹੀਂ ਇਹਦਾ ਜਲਦੀ ਤੋਂ ਜਲਦੀ ਹੱਲ ਕਰਨਾ ਚਾਹੀਦਾ, ਕੋਈ ਜਾਨੀ ਨੁਕਸਾਨ ਨਾ ਹੋਵੇ?
ਹਾਂ, ਹਾਂਜੀ ਹਾਂਜੀ ਇਹ ਪ- ਨਾਲ ਉਹ ਸਾਹਮਣੇ ਬਿਲਡਿੰਗ ਹੈਗੀ, ਉਹ ਵੀ ਡਿੱਗੀ ਨਾਲ ਥੋੜੀ ਜਿਹੀ ਉਧਰ।
ਔਰ ਕਿਹੜੇ ਜਗ੍ਹਾ 'ਤੇ ਇਹ ਘਟਨਾ ਹੋਈ?
ਇਹ ਘਟਨਾ ਬਈਆਂ ਵਾਲੇ ਬਾਜ਼ਾਰ, ਮੇਰਾ ਨਾਮ ਸੁਭਾਸ਼ ਹੈ, ਬਈਆਂ ਵਾਲੇ ਬਾਜ਼ਾਰ ਹੋਈ ਹੈ। ਰਾਤ ਨੂੰ ਡਿੱਗੀ ਬਿਲਡਿੰਗ, ਉੱਤੇ ਰਿਹਾਇਸ਼ ਨਹੀਂ ਸੀ। ਜੇ ਦਿਨ ਨੂੰ ਡਿੱਗਦੀ ਤੇ ਹੋ ਸਕਦਾ ਕੋਈ ਕੈਜੂਅਲਟੀ ਹੁੰਦੀ, ਪਰ ਬਚਾਅ ਹੋ ਗਿਆ। ਅਜੇ ਵੀ ਬਿਲਡਿੰਗ ਡਿੱਗਣ ਡਈ ਆ। ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ, ਮਾਲਕ ਮਕਾਨ ਨੂੰ ਚਾਹੀਦਾ ਜੋ ਵੀ ਕਰਨਾ ਹੈ ਜਾਂ ਕਾਰਪੋਰੇਸ਼ਨ ਨੂੰ, ਇਹਦਾ ਕੋਈ ਮਸਲਾ ਹੱਲ ਕਰੋ। ਪੂਰਾ ਬਾਜ਼ਾਰ ਬੰਦ ਪਿਆ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਕਿਉਂ ਉਹ ਇਸ ਕਰਕੇ ਨਹੀਂ ਹੋਇਆ, ਰਾਤ ਨੂੰ ਡਿੱਗੀ। ਹਾਂ ਹਾਂ
ਕੀ ਲੱਗਦਾ ਨਹੀਂ ਕਿ ਦਿਨੇ ਜੇ ਡਿੱਗਦੀ ਤੇ ਇੱਥੇ ਕਈ ਜਾਨਾਂ ਦਾ?
ਜਾਨੀ ਨੁਕਸਾਨ ਹੋਣਾ ਸੀ। ਬਾਜ਼ਾਰ ਚੱਲਦਾ ਪਿਆ।
ਐਵੇਂ ਦਸ ਪੰਦਰਾਂ ਬੰਦਾ ਮਾਰੀ ਜਾਣੇ ਸੀ। ਬਾਜ਼ਾਰ ਚੱਲਦਾ ਵਾ, ਕੋਈ ਸੁਨਸਾਨ ਥੋੜੀ ਹੈ।
ਹੋਰ ਕਿੰਨੀਆਂ ਕੁ ਬਿਲਡਿੰਗਾਂ ਇਸ ਇਲਾਕੇ ਦੇ ਵਿੱਚ ਖਸਤਾ ਹਾਲਤ ਦੇ ਵਿੱਚ ਜਿਹੜੀਆਂ ਅਹ, ਡਿੱਗਣ ਵਾਲੀਆਂ? ਕੀ ਉਹ ਚਾਹੀਦਾ ਨਹੀਂ ਕਾਰਪੋਰੇਸ਼ਨ ਨੂੰ ਉਹਦਾ ਹੱਲ ਕਰਨਾ?
ਉਹ ਉਹ ਕ- ਕਰਨਾ ਚਾਹੀਦਾ, ਕੋਈ ਨਾ ਕੋਈ ਤਾਂ ਕਰਨਾ ਹੈ। ਬਗੈਰ ਮਤਲਬ ਕੋਈ ਬੰਦਾ ਮਰੇ, ਉਹਦਾ ਕੀ ਫਾਇਦਾ ਵਾ? ਕੋਈ ਫਾਇਦਾ ਥੋੜੀ ਹੈ। ਆਦਮੀ ਦਾ ਬਚਾਅ ਹੋਣਾ ਚਾਹੀਦਾ। ਹਿਊਮਨ ਹਿਊਮਨ ਬੀਇੰਗ ਜਨਮ ਮਿਲਿਆ ਵਾ ਤੇ ਕੁੱਤੇ ਦੀ ਮੌਤ ਜ਼ਰੂਰ ਮਰਨਾ।
ਦੇਖਿਆ ਜਾਵੇ ਤਾਂ ਇਹਨਾਂ ਦੇ ਸਭ ਤੋਂ ਵੱਡੀ ਮਾਲਕ ਮਕਾਨ ਦੀ ਜਿਹੜੀ ਅਣਗਹਿਲੀ ਹੈ।
ਦੇਖੋ ਜੀ, ਇਹ ਅਣਗਹਿਲੀ ਦੋਨਾਂ ਦੀ ਹੈ, ਪ੍ਰਸ਼ਾਸਨ ਦੀ ਵੀ ਹੈ, ਮਕਾਨ ਮਾਲਕ ਦੀ ਹੈ। ਦੋਨਾਂ ਨੂੰ ਮਿਲ ਕੇ ਚਾਹੇ ਉਹਨੂੰ ਚਾਹੀਦਾ ਰੈਨੋਵੇਸ਼ਨ ਕਰਾਏ, ਅਦਰਵਾਈਜ਼ ਕਾਰਪੋਰੇਸ਼ਨ ਕੋਈ ਐਕਸ਼ਨ ਲਵੇ, ਨਹੀਂ ਕਰਵਾਉਂਦਾ ਤੇ ਅਸੀਂ ਤਾਂ ਬਸ ਇੰਨਾ ਹੀ ਕਵਾਂਗੇ, ਇਸ ਤੋਂ ਇਲਾਵਾ ਕੋਈ ਨਹੀਂ। ਅਜੇ ਵੀ ਬਿਲਡਿੰਗ ਡਿੱਗਦੀ ਵੀ ਆ।
नाम बता के और कौन सी जगह है
ਰਾਮ ਰਾਮ। ਉਹ ਆ ਗਏ ਜੀ।
और कौन सी जगह, कौन सा बाजार पड़ता है?
ਲੋਹਾ ਮੰਡੀ, ਮਜੀਠ ਮੰਡੀ, ਮੋੜ ਵਹੀਆਂ ਵਾਲਾ ਬਾਜ਼ਾਰ।
ਕਿੰਨੇ ਵਜੇ ਦੀ ਘਟਨਾ ਸਰ ਜਿਹੜੀ?
ਰਾਤੀ ਸਾਢੇ ਗਿਆਰਾਂ ਵਜੇ ਦੀ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਜਾਨੀ ਨੁਕਸਾਨ ਕੁਛ ਨਹੀਂ ਹੋਇਆ। ਅਗਰ ਦਿਨੇ ਹੁੰਦਾ ਤੇ ਦਸ ਵੀਹ ਬੰਦੇ ਮਰ ਜਾਂਦੇ।
ਤੇ ਕੀ ਸਮਝਦੇ, ਕਾਰਪੋਰੇਸ਼ਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਜੀ?
ਜ਼ਰੂਰ ਜ਼ਰੂਰ, ਕਾਰਪੋਰੇਸ਼ਨ ਹੁਣ ਵੀ ਕੋਈ ਬਿਲਡਿੰਗ ਢੱਕਣ ਵਾਲੀ ਹੈ, ਹੁਣ ਡਿੱਗਣ ਨੂੰ ਫਿਰਦੀ ਹੋਈ ਹੈ। ਕਾਰਪੋਰੇਸ਼ਨ ਵਾਲੇ ਆਏ ਨਹੀਂ ਹਜੇ ਤੱਕ।
ਤੇ ਇੱਥੇ ਹੋਰ ਕਿੰਨੀਆਂ ਕੁ ਬਿਲਡਿੰਗਾਂ ਇਹੋ ਜਿਹੀਆਂ ਖਸਤਾ ਹਾਲਤ ਦੇ ਵਿੱਚ ਜਿਹੜੀਆਂ?
ਤੇ ਸਾਹਮਣੇ ਹੈਗੀ ਉਹਦੇ ਬਿਲਡਿੰਗ, ਇੱਕ ਸਾਹਮਣੇ ਵੀ ਹੈਗੀ ਉਹਨਾਂ ਦੇ।
ਕੀ ਢਾਣੀ ਚਾਹੀਦੀ ਹੈ ਕਿ
ਉਹ ਵੀ ਢਾਣੀ ਚਾਹੀਦੀ। ਛੱਜੇ ਦੇਖੋ ਲਮਕੇ ਹੋਏ ਸਾਰੇ।
ਕੋਈ ਜਾਨੀ ਨੁਕਸਾਨ ਨਾ ਹੋਵੇ?
ਹਾਂਜੀ ਹਾਂਜੀ।
ਦੋਸਤੋ, ਮੀਂਹ ਪੈ ਰਿਹਾ ਹੈ ਤੇ Punjab ਸਰਕਾਰ ਕੀ ਕਰ ਰਹੀ ਹੈ, ਪ੍ਰਸ਼ਾਸਨ ਕੀ ਕਰ ਰਿਹਾ, ਉਸ ਬਾਬਤ ਵੀ ਗੱਲਬਾਤ ਕਰਨੀ ਜ਼ਰੂਰੀ ਹੈ। Punjab ਸਰਕਾਰ ਦੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੀ ਡਿਊਟੀ ਲਗਾ ਦਿੱਤੀ ਗਈ ਹੈ ਕਿ ਤੁਸੀਂ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨਾ ਹੈ, ਉੱਥੋਂ ਦੇ ਪ੍ਰਸ਼ਾਸਨ ਨੂੰ ਸਖਤ ਕਰਨਾ ਹੈ, ਉਹਨਾਂ ਨੂੰ ਹੁਕਮ ਦੇਣੇ ਨੇ ਕਿ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ, ਰਾਹਤ ਕਾਰਜ ਜਿਹੜੇ ਨੇ ਉਹ ਜਿਹੜੇ ਨੇ ਚੱਲਦੇ ਰਹਿਣੇ ਚਾਹੀਦੇ ਨੇ। ਬਰਿੰਦਰ ਗੋਇਲ ਕੈਬਨਿਟ ਮੰਤਰੀ ਨੇ Punjab ਦੇ ਤੇ ਉਹਨਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ। ਦੇਖਣਾ ਹੋਵੇਗਾ ਕਿ ਡਿਊਟੀ ਕਿੰਨੀ ਕੁ ਨਿਭਾਉਂਦੇ ਨੇ, ਲੋਕਾਂ ਨੂੰ ਕਿੰਨੀ ਕੁ ਰਾਹਤ ਮਿਲਦੀ ਹੈ, ਕਿ ਲੋਕ ਸਰਕਾਰ ਤੋਂ ਸੰਤੁਸ਼ਟ ਹੁੰਦੇ ਨੇ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਰਹੇਗੀ। ਹੁਣ ਗੱਲ ਕਰ ਲੈਂਦੇ ਆ ਬਿਕਰਮ ਸਿੰਘ ਮਜੀਠੀਆ ਦੀ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਨਜ਼ਰਬੰਦ ਕੀਤਾ ਹੋਇਆ। ਨਾਭੇ ਦੀ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਜੇਲ੍ਹ ਦੇ ਵਿੱਚ ਨੇ, ਸਲਾਖਾਂ ਪਿੱਛੇ ਨੇ ਅਤੇ ਉਹਨਾਂ ਦੇ ਵੱਲੋਂ ਇੱਕ ਜਿਹੜੀ ਆ ਪਟੀਸ਼ਨ ਪਾਈ ਗਈ ਸੀ, ਉਸ ਉੱਤੇ ਅੱਜ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਹੋਈ ਇਹ ਬੇਹੱਦ ਅਹਿਮ ਵੱਡੀ ਖਬਰ ਹੈ। ਬਿਕਰਮ ਸਿੰਘ ਮਜੀਠੀਆ ਦੇ ਵੱਲੋਂ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਗ੍ਰਿਫਤਾਰੀ ਦੇ ਵਿਰੁੱਧ ਪਟੀਸ਼ਨ ਪਾਈ ਗਈ ਸੀ, ਜਿਸ ਨੂੰ ਵਾਪਸ ਲੈ ਲਿਆ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹੁਣ ਨਵੇਂ ਸਿਰੇ ਤੋਂ ਇਹ ਪਟੀਸ਼ਨ ਅਦਾਲਤ ਦੇ ਵਿੱਚ ਦਾਇਰ ਹੋਵੇਗੀ। ਦੱਸਣਯੋਗ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਅੰਮ੍ਰਿਤਸਰ ਸਥਿਤ ਉਹਨਾਂ ਦੀ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਲਗਾਤਾਰ ਨਜ਼ਰਬੰਦ ਨੇ ਅਤੇ ਪਟੀਸ਼ਨ ਪਾਈ ਸੀ, ਉਸ ਨੂੰ ਵਾਪਸ ਲੈ ਲਿਆ। ਦੱਸਿਆ ਜਾ ਰਿਹਾ ਹੈ ਕਿ ਪਟੀਸ਼ਨ ਦੁਬਾਰਾ ਜਿਹੜੀ ਹੈ ਦਾਖਲ ਕੀਤੀ ਜਾਵੇਗੀ। ਹੁਣ ਗੱਲ ਕਰ ਲੈਂਦੇ ਆ ਫਲੋਰੀਡਾ ਦੇ ਵਿੱਚ ਸਿੱਖ ਨੌਜਵਾਨ ਹਰਜਿੰਦਰ ਸਿੰਘ ਦੇ ਵੱਲੋਂ ਜੋ ਹਾਦਸਾ ਵਾਪਰਿਆ, ਉਸ ਨੂੰ ਲੈ ਕੇ ਵੱਡੀ ਖਬਰ ਹੈ। ਕਿਤੇ ਨਾ ਕਿਤੇ ਪੰਜਾਬੀਆਂ ਨੇ ਸਾਥ ਜ਼ਰੂਰ ਦਿੱਤਾ, ਦੱਸਿਆ ਕਿ ਅੱਜ ਵੀ ਪੰਜਾਬੀ ਪੰਜਾਬੀ ਦੇ ਨਾਲ ਖੜਦਾ, ਭਾਵੇਂ ਉਹ ਵਿਦੇਸ਼ ਦੇ ਵਿੱਚ ਹੈ, ਭਾਵੇਂ Punjab ਦੇ ਵਿੱਚ ਹੈ। ਅਸੀਂ ਪਟੀਸ਼ਨ ਦੇ ਉੱਤੇ ਸਾਈਨ ਕਰਨ ਦੀ ਝੜੀ ਲਾ ਦਿੱਤੀ, ਲੱਖਾਂ ਕਰੋੜਾਂ ਦੇ ਵਿੱਚ ਇਹ ਪਟੀਸ਼ਨ ਦੇ ਉੱਤੇ ਸਾਈਨ ਹੋਏ ਨੇ। ਤੇ ਹੁਣ ਇੱਕ ਵੱਡੀ ਅਪਡੇਟ ਇਸ ਮਾਮਲੇ ਦੇ ਵਿੱਚ ਆ ਰਹੀ ਹੈ। ਦੱਸਿਆ ਗਿਆ ਕਿ ਪੰਤਾਲੀ ਸਾਲ ਦੀ ਜੋ ਸਜ਼ਾ ਦੀ ਗੱਲ ਕੀਤੀ ਜਾ ਰਹੀ ਹੈ, ਉਹ ਮਹਿਜ਼ ਇੱਕ ਅਫਵਾਹ ਹੈ। ਤਾਂ ਸਜ਼ਾ ਦੇਣ ਦਾ ਜੋ ਪ੍ਰੋਸੈਸ ਹੁੰਦਾ, ਉਹ ਇੰਨੀ ਛੇਤੀ ਨਹੀਂ ਹੁੰਦਾ। ਪੰਤਾਲੀ ਸਾਲ ਦੀ ਸਜ਼ਾ ਹੋਵੇਗੀ ਜਾਂ ਨਹੀਂ ਹੋਵੇਗੀ, ਇਹ ਬਾਅਦ ਦੀ ਗੱਲ ਹੈ, ਪਹਿਲੇ ਟਰਾਇਲ ਹੋਣਗੇ, ਹਨਾ। ਪਰ ਅਸੀਂ ਇਹ ਜ਼ਰੂਰ ਸਾਬਤ ਕਰ ਦਿੱਤਾ ਕਿ ਅਸੀਂ ਹਰਜਿੰਦਰ ਸਿੰਘ ਦੇ ਨਾਲ ਖੜੇ ਆ, ਖੜਨਾ ਵੀ ਚਾਹੀਦਾ, ਕਿਉਂਕਿ ਸਾਡਾ ਪੰਜਾਬੀ ਭਰਾ ਏ, ਸਿੱਖ ਭਰਾ ਏ ਅਤੇ ਉਸ ਦੇ ਸਿਰ ਦੇ ਉੱਤੇ ਦਸਤਾਰ ਨਾ ਦੇਖ ਕੇ ਵਾਕਈ ਦਿਲ ਵਲੂੰਧਰੇ ਨੇ, ਹਿਰਦੇ ਵਲੂੰਧਰੇ ਨੇ। ਅਤੇ ਕਿਤੇ ਨਾ ਕਿਤੇ ਨੌਜਵਾਨ ਤੋਂ ਬੇਸ਼ੱਕ ਗਲਤੀ ਹੋਈ ਹੈ, ਜਾਨਾਂ ਵੀ ਗਈਆਂ ਨੇ, ਪਰ ਐਕਸੀਡੈਂਟ ਹੋਇਆ, ਕੋਈ ਉਸਨੇ ਜਾਣਬੁੱਝ ਕੇ ਜਾਨਾਂ ਨਹੀਂ ਲਿੱਤੀਆਂ। ਇਸ ਗੱਲ ਨੂੰ ਵੀ ਜਿਹੜਾ ਆ ਉਹ ਗੌਰ ਵਿੱਚ ਰੱਖਣਾ ਚਾਹੀਦਾ ਹੈ, ਦਿਮਾਗ ਵਿੱਚ ਰੱਖਣਾ ਚਾਹੀਦਾ ਹੈ। ਸੋ ਉਸ ਦਾ ਜਿਹੜਾ ਆ ਫਿਲਹਾਲ ਕੋਈ ਵੀ ਸਜ਼ਾ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। ਉਸ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਜਾਵੇਗਾ ਕਿ ਅੱਗੇ ਕੀ ਰਣਨੀਤੀ ਹੈ ਸਰਕਾਰ ਦੀ, ਉੱਥੋਂ ਦੇ ਸਰਕਾਰ ਦੀ, ਪ੍ਰਸ਼ਾਸਨ ਦੀ, ਪੁਲਿਸ ਵਾਲਿਆਂ ਦੀ ਜਾਂ ਜੱਜ ਦੇ ਵੱਲੋਂ ਕਿਸ ਤਰੀਕੇ ਦਾ ਬਿਆਨ ਸੁਣਾਇਆ ਜਾਂਦਾ ਹੈ, ਫੈਸਲਾ ਸੁਣਾਇਆ ਜਾਂਦਾ। ਫਿਲਹਾਲ ਪੰਤਾਲੀ ਸਾਲ ਦੀ ਸਜ਼ਾ ਹਰਜਿੰਦਰ ਸਿੰਘ ਨੂੰ ਨਹੀਂ ਹੋਈ। ਇਸ ਦੇ ਉੱਤੇ ਫੈਸਲਾ ਹੋ ਸਕਦਾ ਦੋ ਜਾਂ ਤਿੰਨ ਸਾਲ ਲੱਗ ਜਾਣ, ਕਿਉਂਕਿ ਟਰਾਇਲ ਹੋਣਗੇ, ਪੂਰੀ ਇਨਵੈਸਟੀਗੇਸ਼ਨ ਹੋਵੇਗੀ, ਕਿਵੇਂ ਐਕਸੀਡੈਂਟ ਹੋਇਆ, ਦੂਸਰੇ ਜਿਹੜੇ ਲੋਕ ਮਰੇ ਨੇ ਉਹਨਾਂ ਦਾ ਪੋਸਟਮਾਰਟਮ ਵੀ ਹੋਵੇਗਾ, ਕਿ ਉਹਨਾਂ ਦੀ ਕੋਈ ਗਲਤੀ ਸੀ, ਉਹਨਾਂ ਨੇ ਡਰਿੰਕ ਕੀਤੀ ਹੋਈ ਸੀ, ਇਹ ਵੀ ਇੱਕ ਤੱਥ ਹੁੰਦੇ ਨੇ। ਜਦੋਂ ਇਹ ਸਭ ਕੁਝ ਕਲੀਅਰ ਹੋਵੇਗਾ ਤਾਂ ਹੀ ਪਤਾ ਲੱਗ ਸਕੇਗਾ ਕਿ ਅਸਲ ਦੇ ਵਿੱਚ ਗਲਤੀ ਕੀ ਰਹੀ ਹੈ ਅਤੇ ਸਜ਼ਾ ਕਿੰਨੀ ਬਣਦੀ ਹੈ। ਸੋ ਦੋਸਤੋ, ਇਸ ਤਰੀਕੇ ਦੀਆਂ ਖਬਰਾਂ ਜਿਹੜੀਆਂ ਨੇ ਉਹ ਤੁਹਾਨੂੰ ਸਿਰਫ ਔਰ ਸਿਰਫ DAILY NEWS PUNJAB ਦੇ ਉੱਤੇ ਦੇਖਣ ਨੂੰ ਮਿਲਣਗੀਆਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹਰ ਰੋਜ਼ ਅਪਡੇਟ ਕਰ ਸਕਾਂ ਹਰ ਇੱਕ ਤਰ੍ਹਾਂ ਦੀ ਜਾਣਕਾਰੀ, ਜਿਹੜੀ ਕਿ ਚਾਰ ਬੰਦਿਆਂ ਦੇ ਵਿੱਚ ਬੈਠ ਕੇ ਅਸੀਂ ਵੀ ਸਾਂਝੀ ਕਰ ਸਕੀਏ, ਇਸ ਤਰੀਕੇ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਸੋ ਫਿਲਹਾਲ ਇਜਾਜ਼ਤ ਚਾਹੁੰਦੇ ਆ। ਇਸ ਤਰੀਕੇ ਦੀਆਂ ਖਬਰਾਂ ਦੇਖਣ ਵਾਸਤੇ ਜੁੜੇ ਰਹੋ ਸਾਡੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਵਾਂ ਚੈਨਲ ਹੈ, ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਹੈ ਅਤੇ ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਅੱਗੇ ਵਧਾਂਗੇ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।